ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਕੱਲ ਰਾਹੁਲ ਗਾਂਧੀ punjab ਆਏ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈਣ ਦੇ ਲਈ, ਪਰ ਇੱਕ ਹੋਰ ਸਿਆਸੀ ਰੌਲਾ ਜੋ ਹੈ ਉਹਨਾਂ ਦੇ ਇਸ punjab ਦੌਰੇ ਦੇ ਨਾਲ ਰਲ ਗਿਆ ਹੈ। ਰਾਹੁਲ ਗਾਂਧੀ ਨੂੰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਚੱਲ ਰਹੇ ਇੱਕ ਗੁਰਦੁਆਰਾ ਸਾਹਿਬ ਵਿੱਚ ਸਰੋਪਾ ਦਿੱਤਾ ਗਿਆ। ਤੇ ਪਹਿਲਾਂ ਤਾਂ ਇਸ ਪੂਰੇ ਮਾਮਲੇ ਦੀ ਜਾਣਕਾਰੀ ਪੂਰੀ ਡਿਟੇਲ ਵਿੱਚ ਸਾਂਝੀ ਕਰਿਓ, ਫਿਰ ਇਸ ਦਾ ਵਿਸ਼ਲੇਸ਼ਣ ਵੀ ਕਰਿਓ, ਕਿਉਂਕਿ ਇਹ ਹੁਣ ਇੱਕ ਬਹੁਤ ਵੱਡਾ ਸਿਆਸੀ ਰੌਲਾ ਇਸ ਮੁੱਦੇ ਤੇ ਪੈ ਗਿਆ। badal ਧੜੇ ਤੇ ਪਹਿਲਾਂ ਹੀ ਇਲਜ਼ਾਮ ਨੇ ਕਿ ਸੰਸਥਾਵਾਂ ਕਮਜ਼ੋਰ ਹੋ ਰਹੀਆਂ ਨੇ, ਪਰੰਪਰਾਵਾਂ ਦਾ ਘਾਣ ਹੋ ਰਿਹਾ ਹੈ। ਹੁਣ ਕੀ ਐਸਜੀਪੀਸੀ ਦੇ ਧਿਆਨ ਵਿੱਚ ਇਹ ਮਾਮਲਾ ਪਹਿਲਾਂ ਹੀ ਸੀ? ਹਾਲਾਂਕਿ ਹੁਣ ਅਸੀਂ ਐਸਜੀਪੀਸੀ ਦੀ ਗੱਲ ਕਰੀਏ ਤਾਂ ਐਸਜੀਪੀਸੀ ਦਾ ਇਹ ਕਹਿਣਾ ਕਿ ਅਸੀਂ ਪੂਰੇ ਮਾਮਲੇ ਦੀ ਜਾਂਚ ਕਰ ਰਹੇ ਹਾਂ। ਸੋ ਵੱਖ-ਵੱਖ ਪਹਿਲੂਆਂ ਤੋਂ ਜ਼ਰੂਰ ਇਸ ਮਾਮਲੇ ਦਾ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਦੇਸ਼ ਦਾ ਵਿਰੋਧੀ ਧਿਰ ਦਾ ਆਗੂ ਰਾਹੁਲ ਗਾਂਧੀ ਉਹ punjab ਆਏ ਹੋਏ ਨੇ। ਕੱਲ ਗੁਰਦਾਸਪੁਰ ਔਰ ਅੰਮ੍ਰਿਤਸਰ ਵਿਖੇ ਉਹ ਆਏ, ਉਹਨਾਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਚਰਨਜੀਤ ਸਿੰਘ ਚੰਨੀ ਉਹਨਾਂ ਦੇ ਨਾਲ ਸੀ, ਉਹਨਾਂ ਦੇ ਨਾਲ ਗੁਰਜੀਤ ਔਜਲਾ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ, ਉਹਨਾਂ ਦੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਕਿ ਮੈਂਬਰ ਪਾਰਲੀਮੈਂਟ ਨੇ ਗੁਰਦਾਸਪੁਰ ਤੋਂ। ਸੋ ਇਹ ਸਾਰੇ ਲੋਕ ਉਹਨਾਂ ਦੇ ਨਾਲ ਸੀ। ਰਾਜਾ ਵੜਿੰਗ punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ, ਉਹ ਵੀ ਨਾਲ ਸੀ। ਹੁਣ ਜਿਹੜੀ ਗੱਲ ਰੌਲਾ ਜਿਸ ਗੱਲ ਦਾ ਪੈ ਗਿਆ, ਉਹ ਇਸ ਗੱਲ ਤੇ ਰੌਲਾ ਪਿਆ ਹੈ ਕਿ ਰਾਹੁਲ ਗਾਂਧੀ ਅਜਨਾਲਾ ਦੇ ਇੱਕ ਗੁਰਦੁਆਰਾ ਸਾਹਿਬ ਬੁੱਢਾ ਸਾਹਿਬ ਗੁਰਦੁਆਰਾ ਚ ਪਹੁੰਚੇ ਸੀ। ਉਹਨਾਂ ਦੇ ਨਾਲ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੀ ਸੀ, ਹੋਰ ਲੀਡਰ ਵੀ ਸੀ, ਸੁਖਜਿੰਦਰ ਰੰਧਾਵਾ ਵੀ ਸੀ। ਪੂਰੇ ਦੌਰੇ ਦੌਰਾਨ ਪ੍ਰਤਾਪ ਸਿੰਘ ਬਾਜਵਾ ਵੀ ਉਹਨਾਂ ਦੇ ਨਾਲ ਸੀ ਐਲਓਪੀ ਦੇ ਤੌਰ ਤੇ। ਰਾਜਾ ਵੜਿੰਗ ਐਲਓਪੀ, ਚਰਨਜੀਤ ਸਿੰਘ ਚੰਨੀ ਔਰ ਔਜਲਾ ਔਰ ਸੁਖਜਿੰਦਰ ਰੰਧਾਵਾ। ਹੁਣ ਜਦੋਂ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਜਾਂਦੇ ਨੇ, ਮੱਥਾ ਟੇਕਦੇ ਨੇ, ਤੇ ਉੱਥੇ ਗ੍ਰੰਥੀ ਸਿੰਘ ਰਾਹੁਲ ਗਾਂਧੀ ਨੂੰ ਸਨਮਾਨਿਤ ਕਰ ਦਿੰਦੇ ਨੇ, ਸਿਰੋਪਾਓ ਉਹਨਾਂ ਨੂੰ ਦਿੰਦੇ ਨੇ। ਹੁਣ ਉਸ ਵੇਲੇ ਤਾਂ ਕਿਉਂਕਿ ਸਾਰੇ ਕਾਂਗਰਸ ਦੀ ਲੀਡਰਸ਼ਿਪ ਹੀ ਉੱਥੇ ਸੀ, ਪਰ ਇਹ ਤਸਵੀਰਾਂ ਕਾਂਗਰਸ ਦੇ ਵੱਖ-ਵੱਖ ਸੋਸ਼ਲ ਮੀਡੀਆ ਦੇ ਵਰਕਿਆਂ ਤੇ ਪਈਆਂ ਔਰ ਜਦੋਂ ਪੱਤਰਕਾਰਾਂ ਨੇ ਉੱਥੇ ਵੀਡੀਓ ਕੈਪਚਰ ਕੀਤੀ, ਜਦੋਂ ਵੀਡੀਓ ਬਾਹਰ ਆਈ ਤੇ ਇਹਦਾ ਰੌਲਾ ਮਚ ਗਿਆ ਸਿਆਸੀ ਤੌਰ ਤੇ, ਕਿਉਂਕਿ ਗਾਂਧੀ ਪਰਿਵਾਰ ਦੇ ਮੈਂਬਰ ਨੇ ਰਾਹੁਲ ਗਾਂਧੀ ਔਰ ਗਾਂਧੀ ਪਰਿਵਾਰ ਤੇ ਬਹੁਤ ਵੱਡੇ ਇਲਜ਼ਾਮ ਹਮੇਸ਼ਾ ਲੱਗਦੇ ਨੇ ਜਦੋਂ ਗੱਲ ਸਿੱਖਾਂ ਦੀ ਆ ਜਾਂਦੀ ਹੈ। ਇੰਜ ਲੱਗਦੇ ਨੇ ਕਿ ਗਾਂਧੀ ਪਰਿਵਾਰ ਕਾਂਗਰਸ ਪਾਰਟੀ ਦਾ ਮੁਖੀ ਰਿਹਾ ਹੈ। ਜਦੋਂ ਕਾਂਗਰਸ ਦੀ ਸੱਤਾ ਸੀ ਤੇ ਬਲੂ ਸਟਾਰ ਆਪਰੇਸ਼ਨ ਕੀਤਾ ਗਿਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ, ਜਿਸ ਤਰ੍ਹਾਂ ਨਾਲ ਉਸ ਬਲੂ ਸਟਾਰ ਆਪਰੇਸ਼ਨ ਦੇ ਦੌਰਾਨ, ਫੌਜੀ ਹਮਲੇ ਦੇ ਦੌਰਾਨ ਜਿਹੜਾ ਆਸਥਾ ਦਾ ਘਾਣ ਹੋਇਆ ਔਰ ਇਮਾਰਤ ਨੂੰ ਜਿਹੜੀ ਉਹਦੀ ਬੇਅਦਬੀ ਹੋਈ, ਇਹ ਹਮੇਸ਼ਾ ਹੀ ਬਹੁਤ ਵੱਡਾ ਮੁੱਦਾ ਹੈ।
ਔਰ ਚੁਰਾਸੀ ਦਾ ਕਤਲੇਆਮ ਵੀ ਉਸੇ ਕਾਂਗਰਸ ਨੇ, ਇਲਜ਼ਾਮ ਲੱਗੇ ਕਾਂਗਰਸ ਦੇ ਲੀਡਰਾਂ ਤੇ, ਔਰ ਸਰਕਾਰ ਵੀ ਕਾਂਗਰਸ ਦੀ ਸੀ ਔਰ ਮੁਖੀ ਵੀ ਕਾਂਗਰਸ ਦੇ ਉਸ ਵੇਲੇ ਗਾਂਧੀ ਪਰਿਵਾਰ ਸੀ। ਉਦੋਂ ਇਹ ਸਭ ਤੋਂ ਵੱਡੇ ਇਲਜ਼ਾਮ ਲੱਗੇ। ਹੁਣ ਉਸ ਪਰਿਵਾਰ ਦਾ ਮੈਂਬਰ ਅੱਜ ਤੱਕ ਸ਼ਾਇਦ ਮੇਰੀ ਜਾਣਕਾਰੀ 'ਚ ਨਹੀਂ ਹੈ ਕਿ ਰਾਹੁਲ ਗਾਂਧੀ ਨੂੰ punjab ਦੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਾਲੇ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਤਰ੍ਹਾਂ ਨਾਲ ਸਨਮਾਨਿਤ ਕੀਤਾ ਗਿਆ ਹੋਵੇ। ਦੇਖੋ, ਜਿਹੜੀ ਸਿਰੋਪਾਓ ਦੀ ਰਸਮ ਹੈ ਨਾ, ਪਿਛਲੇ ਸਮਿਆਂ ਦੇ ਵਿੱਚ ਮਤੇ ਪਏ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਕਿਉਂਕਿ ਵੱਖ-ਵੱਖ ਸ਼ਖਸੀਅਤਾਂ ਨੂੰ ਜਦੋਂ ਸਨਮਾਨਿਤ ਕੀਤਾ ਜਾਂਦਾ ਸੀ ਤੇ ਕਿਤੇ ਨਾ ਕਿਤੇ ਕਈ ਵਾਰੀ ਸਵਾਲ ਖੜੇ ਹੁੰਦੇ ਸੀ। ਫਿਰ ਇਹ ਇੱਕ ਪਰੰਪਰਾ ਜੀ ਬਣ ਗਈ, ਕੁਝ ਮਤੇ ਵੀ ਮੈਨੂੰ ਪਤਾ ਲੱਗਿਆ ਪਏ ਕਿ ਗ੍ਰੰਥੀ ਸਿੰਘਾਂ ਨੂੰ ਜਦੋਂ ਕੋਈ ਮਹਾਨ ਦਿਨ ਹੁੰਦਾ, ਖੁਸ਼ੀ ਵਾਲਾ ਗੁਰਪੁਰਬ ਹੁੰਦਾ, ਤੇ ਗ੍ਰੰਥੀ ਸਿੰਘਾਂ ਨੂੰ ਔਰ ਸਿੰਘ ਸਾਹਿਬਾਨਾਂ ਨੂੰ ਸਿਰਫ ਉਹਨਾਂ ਨੂੰ ਹੀ ਸਿਰੋਪਾਓ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਔਰ ਅੱਜ ਕੱਲ੍ਹ ਜਿਹੜੀਆਂ ਸ਼ਖਸੀਅਤਾਂ ਵੀ ਆਉਂਦੀਆਂ ਨੇ ਵੱਡੀਆਂ ਵੱਡੀਆਂ, ਉਹਨਾਂ ਨੂੰ ਜਾਂ ਤਾਂ ਜਿਹੜੀਆਂ ਪਵਿੱਤਰ ਕਿਤਾਬਾਂ ਨੇ ਉਹ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਉਹ ਇਤਿਹਾਸ ਵੀ ਸਮਝ ਲੈਣ, ਗੁਰੂਆਂ ਦੀ ਫਿਲਾਸਫੀ ਵੀ ਸਮਝ ਲੈਣ ਔਰ ਸਿੱਖ ਇਤਿਹਾਸ, ਸਿੱਖ ਜਿਹੜਾ ਧਰਮ ਹੈ ਉਹਦੀ ਮਹੱਤਤਾ ਨੂੰ ਵੀ ਸਮਝ ਲੈਣ। ਔਰ ਬਹੁਤ ਵੱਡੀਆਂ ਵੱਡੀਆਂ ਜਦੋਂ ਸ਼ਖਸੀਅਤਾਂ ਆਉਂਦੀਆਂ ਨੇ ਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਜਿਹੜਾ ਮਾਡਲ ਹੈ ਉਹ ਵੀ ਦਿੱਤਾ ਜਾਂਦਾ, ਜਿਹੜਾ ਮਰਿਆਦਾ ਦੇ ਤਹਿਤ ਹੈ। ਹੁਣ ਇੱਥੇ ਇੱਕ ਗ੍ਰੰਥੀ ਸਿੰਘ ਰਾਹੁਲ ਗਾਂਧੀ ਨੂੰ ਸਨਮਾਨਿਤ ਕਰ ਦਿੰਦੇ ਨੇ। ਨਾਲ ਹੀ ਜਿੱਦਾਂ ਇਹ ਤਸਵੀਰਾਂ ਤੇ ਗੱਲ ਬਾਹਰ ਆਈ, ਇਹ ਮਾਮਲਾ ਰਾਜਨੀਤਿਕ ਗਰਮੀ ਲੈ ਗਿਆ ਕਿ ਜਿਹੜਾ ਕੰਮ ਅੱਜ ਤੱਕ ਨਹੀਂ ਵਾਪਰਿਆ ਹੋਇਆ ਉਹ ਕਿਵੇਂ ਹੋ ਗਿਆ। ਹੁਣ ਕਈ ਤਰ੍ਹਾਂ ਦੇ ਸਵਾਲ ਇਹਦੇ ਨਾਲ ਨਾਲ ਤੁਰ ਪਏ। ਸਭ ਤੋਂ ਪਹਿਲਾਂ ਤਾਂ ਪੰਜ ਮੈਂਬਰੀ ਕਮੇਟੀ ਵਾਲਿਆਂ ਨੇ ਇਹਦੇ ਤੇ ਬਿਆਨਾਤ ਜਾਰੀ ਕਰਤੇ। ਸਾਨੂੰ ਪਤਾ ਹੈ ਪੁਨਰ ਸੁਰਜੀਤ akali dal ਵੱਲੋਂ ਨਾਲ ਦੀ ਨਾਲ ਇਹਦੇ ਤੇ ਬਿਆਨ ਆ ਗਏ। ਚਰਨਜੀਤ ਸਿੰਘ ਬਰਾੜ ਜਿਹੜੇ ਪੁਨਰ ਸੁਰਜੀਤ akali dal ਦੇ ਆਗੂ ਨੇ, ਉਹਨਾਂ ਦਾ ਬਿਆਨ ਆ ਗਿਆ, ਪ੍ਰੈਸ ਨੋਟ ਆ ਗਿਆ ਪੁਨਰ ਸੁਰਜੀਤ akali dal ਵੱਲੋਂ। ਪੰਜ ਮੈਂਬਰੀ ਕਮੇਟੀ ਨੇ ਨਿੰਦਾ ਕਰਤੀ। ਮਨਪ੍ਰੀਤ ਇਆਲੀ ਉਹ ਕਹਿੰਦੇ ਮੈਂ ਬੜਾ ਹੈਰਾਨ ਆ। ਭਾਈ ਗੁਰਚਰਨ ਸਿੰਘ ਗਰੇਵਾਲ ਜਿਹੜੇ ਮੈਂਬਰ ਨੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਇੱਕ ਟੈਲੀਵਿਜ਼ਨ ਚੈਨਲ ਤੇ ਬੋਲ ਰਹੇ ਸੀ ਆਪਣਾ ਪੱਖ। ਉਹ ਕਹਿੰਦੇ ਅਸੀਂ ਇਹਦੀ ਜਾਂਚ ਕਰਾਵਾਂਗੇ ਇਹ ਕਿਵੇਂ ਹੋਇਆ, ਤੇ ਕਿਉਂਕਿ ਬਹੁਤ ਦੇਰ ਹੋ ਗਈ ਤੋਂ ਇਸ ਵੇਲੇ ਦਫ਼ਤਰ ਬੰਦ ਹੋ ਜਾਂਦੇ ਨੇ। ਭਾਈ ਗੁਰਚਰਨ ਸਿੰਘ ਗਰੇਵਾਲ ਵੀ ਚੰਗੀ ਤਰ੍ਹਾਂ ਨਾਲ ਐਕਸਪਲੇਨ ਨਹੀਂ ਕਰ ਪਾਏ, ਕਿਉਂਕਿ ਹੁਣ ਉਹਨਾਂ ਨੂੰ ਵੀ ਨਹੀਂ ਪਤਾ ਸੀ ਅਚਾਨਕ ਇਸ ਤਰ੍ਹਾਂ ਹੋਏਗਾ। ਹੁਣ ਇਹ ਸਵਾਲ ਇਹ ਵੱਡਾ ਖੜਾ ਹੁੰਦਾ ਹੈ ਕਿ ਇਹ ਕੋਈ ਰਣਨੀਤੀ ਸੀ, ਲੁਕਵੀਂ ਰਣਨੀਤੀ ਸੀ। ਕਈ ਵਾਰੀ ਇਹ ਇਲਜ਼ਾਮ ਲੱਗੇ ਨੇ shiromani akali dal ਤੇ, ਕਿਉਂਕਿ shiromani akali dal ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਨੌ ਮਾਸ ਦਾ ਰਿਸ਼ਤਾ ਹੈ ਆਪਸ 'ਚ, ਜਿਵੇਂ shiromani akali dal ਦਾ ਬੀਜੇਪੀ ਨਾਲ ਨੌ ਮਾਸ ਦਾ ਰਿਸ਼ਤਾ ਸੀ, shiromani akali dal ਔਰ shiromani ਕਮੇਟੀ ਇੱਕੋ ਹੀ ਗੱਲ ਹੈ। ਹੁਣ ਤੁਸੀਂ ਵੇਖੋ ਹਰਜੋਤ ਜੀ ਕਿ ਪਹਿਲਾਂ ਇਲਜ਼ਾਮ ਲੱਗੇ ਨੇ ਕਿ ਸੰਸਥਾਵਾਂ ਕਮਜ਼ੋਰ ਹੋ ਰਹੀਆਂ ਨੇ, ਪਰੰਪਰਾਵਾਂ ਦਾ ਘਾਣ ਹੋ ਰਿਹਾ ਹੈ, ਜਿਵੇਂ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ, ਜਿਵੇਂ ਪਿਛਲੇ ਸਮੇਂ 'ਚ ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ। ਕਿੰਨੇ ਰੌਲੇ ਲਗਾਤਾਰ ਐਸਜੀਪੀਸੀ ਦੇ ਪ੍ਰਬੰਧ ਨੂੰ, ਐਸਜੀਪੀਸੀ ਨੂੰ ਲੈ ਕੇ ਚੱਲਦੇ ਰਹੇ ਨੇ ਔਰ ਪਿਛਲੇ ਸਮਿਆਂ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਇਲਜ਼ਾਮ ਲੱਗੇ ਕਿ ਇੱਕ ਵੱਡਾ ਆਗੂ ਦਿੱਲੀ ਦਾ ਕਿਤੇ ਨਾ ਕਿਤੇ ਉਹ ਕਾਂਗਰਸ ਔਰ shiromani Akali Dal ਦੇ ਵਿੱਚ ਨਵੇਂ ਸਿਰੇ ਤੋਂ ਇੱਕ ਨਜ਼ਦੀਕੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਔਰ ਚਰਨਜੀਤ ਬਰਾੜ ਉਹਨਾਂ ਨੇ ਜਿਹੜੀ ਕੱਲ ਵੀਡੀਓ ਜਾਰੀ ਕੀਤੀ, ਉਹਨਾਂ ਨੇ ਫੇਰ ਉਸ ਆਗੂ ਦਾ ਜ਼ਿਕਰ ਕਰਤਾ ਦਿੱਲੀ ਦੇ ਕਿ ਕਿਤੇ ਇਹਦੇ ਪਿੱਛੇ ਵੀ ਉਹ ਤਾਂ ਨਹੀਂ। ਸੋ ਸਿਆਸਤ ਬਹੁਤ ਵੱਡੀ ਹੋ ਗਈ ਰਾਹੁਲ ਗਾਂਧੀ ਨੂੰ ਸਿਰੋਪਾਓ ਦੇਣ ਦੇ ਪਿੱਛੇ। ਹੁਣ ਚਰਨਜੀਤ ਬਰਾੜ ਨੇ ਜਿਹੜੇ ਉਹਨਾਂ ਦਾ ਬਿਆਨ ਇਸ ਵਾਰ ਬੜਾ ਮਹੱਤਵਪੂਰਨ ਹੈ, ਇੱਕ ਵਾਰ ਅਸੀਂ ਜ਼ਰੂਰ ਇੱਥੇ ਸੁਣ ਲਈਏ।
ਬੜੀ ਮੰਦਭਾਗੀ ਗੱਲ ਜਿਹੜੀ ਆ ਅੱਜ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ ਹੈ। ਗਾਂਧੀ ਪਰਿਵਾਰ ਦੇ ਫਰਜ਼ੰਦ ਰਾਹੁਲ ਗਾਂਧੀ ਨੂੰ ਜਿਸ ਤਰ੍ਹਾਂ ਨਾਲ ਸਰੋਪਾ ਦੇ ਕੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਬੰਧ ਦੇ ਥੱਲੇ, ਇਹ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ, ਕਿਉਂਕਿ ਗਾਂਧੀ ਪਰਿਵਾਰ ਉਹੀ ਪਰਿਵਾਰ ਹੈ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ, ਦਿੱਲੀ ਦੇ ਵਿੱਚ ਕਤਲੇਆਮ ਕਰਾਇਆ ਔਰ ਵੱਖ-ਵੱਖ ਸਮੇਂ ਤੇ ਜਦੋਂ ਵੀ ਕਿਤੇ ਸਿੱਖਾਂ ਦੀ ਜਾਂ punjab ਦੀ ਕਿਤੇ ਬਲੀ ਦੇਣ ਦੀ ਲੋੜ ਪਈ ਤਾਂ ਪਿੱਛੇ ਨਹੀਂ ਹਟਿਆ। ਅੱਜ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ਼੍ਰੀ ਸਮਾਧ ਬਾਬਾ ਬੁੱਢਾ ਜੀ ਸਾਹਿਬ ਰਮਦਾਸ ਵਿਖੇ, ਜਿਹੜਾ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਥੱਲੇ ਹੈਗਾ, ਉਹਨਾਂ ਵੱਲੋਂ ਸਰੋਪਾ ਦੇ ਕੇ ਰਾਹੁਲ ਗਾਂਧੀ ਨੂੰ ਸਨਮਾਨਿਤ ਕਰਨਾ, punjab ਦੀ ਧਰਤੀ ਤੇ ਸਨਮਾਨਿਤ ਕਰਨਾ, ਇਹ ਅਤ ਨਿੰਦਣਯੋਗ ਵਰਤਾਰਾ ਹੈ।
ਰਾਹੁਲ ਗਾਂਧੀ ਨੂੰ ਅੱਜ punjab ਆਇਆਂ ਨੂੰ ਇੱਕ ਸਵਾਲ ਜ਼ਰੂਰ ਕਰਨਾ ਚਾਹੁੰਦਾ, ਕਿਉਂਕਿ ਰਾਹੁਲ ਗਾਂਧੀ ਨੇ punjab ਦੇ ਨੌਜਵਾਨਾਂ ਨੂੰ ਲੈ ਕੇ ਇੱਕ ਬੜਾ ਖਤਰਨਾਕ ਬਿਆਨ ਦਿੱਤਾ ਸੀ। ਉਹ ਬਿਆਨ ਦਾ ਮਕਸਦ ਸਿਰਫ ਤੇ ਸਿਰਫ ਉਸ ਸਮੇਂ ਦੀ shiromani Akali Dal ਦੀ ਸਰਕਾਰ ਨੂੰ ਬਦਨਾਮ ਕਰਨਾ ਸੀ। ਕੀ ਕਿਹਾ ਸੀ ਰਾਹੁਲ ਗਾਂਧੀ ਨੇ? ਕਹਿੰਦਾ ਜੀ ਪਝੱਤਰ ਪਰਸੈਂਟ punjab ਦਾ ਯੂਥ ਨਸ਼ੇੜੀ ਹੈ। ਰਾਹੁਲ ਗਾਂਧੀ ਸਾਹਿਬ, ਤੁਹਾਡੇ ਉਸ ਬਿਆਨ ਨੇ punjab ਦੇ ਨੌਜਵਾਨ ਦਾ ਉਹ ਵੱਡਾ ਨੁਕਸਾਨ ਕੀਤਾ। ਵੀਜ਼ੇ ਲੱਗਣੇ ਬੰਦ ਹੋ ਗਏ, ਪ੍ਰਾਈਵੇਟ ਸੈਕਟਰ 'ਚ ਨੌਕਰੀਆਂ ਨਹੀਂ ਮਿਲਦੀਆਂ ਸੀ, ਕਿਉਂਕਿ ਲੋਕ ਸ਼ੱਕੀ ਨਜ਼ਰ ਨਾਲ ਦੇਖਣ ਲੱਗ ਗਏ ਸੀ ਕਿ ਭਾਈ ਪਤਾ ਨਹੀਂ punjab ਦੇ ਨੌਜਵਾਨ ਕਿੰਨਾ ਕੁ ਨਸ਼ਾ ਕਰਦੇ ਨੇ। ਸੋ ਅੱਜ ਮੈਂ ਕਾਂਗਰਸ ਦੀ punjab ਦੀ ਲੀਡਰਸ਼ਿਪ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਘੁਮਾਵੇ, ਤੁਹਾਨੂੰ ਬੰਨਾਂ ਦੇ ਉੱਤੇ ਲੈ ਕੇ ਜਾਵੇ ਤੇ ਜਾ ਕੇ ਦੇਖੋ ਕਿਸ ਤਰੀਕੇ ਤੇਜ਼ ਵਹਾਅ ਦੇ ਵਿੱਚ ਸਾਡੇ ਆਪ ਦੇ ਮੁੰਡੇ ਤੀਹ ਤੀਹ ਚਾਲੀ ਚਾਲੀ ਫੁੱਟ ਪਾਣੀ 'ਚ ਲਾਈਫ ਜੈਕਟਾਂ ਪਾ ਕੇ ਬੰਨ ਮਾਰ ਰਹੇ ਨੇ। ਇਹ ਉਹੀ punjab ਦਾ ਨੌਜਵਾਨ ਹੈ ਜਿਹਨੂੰ ਨਸ਼ੇੜੀ ਕਹਿ ਕੇ ਤੁਸੀਂ ਬਦਨਾਮ ਕੀਤਾ ਤੇ ਅੱਜ ਇਸ ਆਪਦਾ ਦੇ ਵਿੱਚ ਹਿੱਕਾਂ ਡਾਹ ਕੇ ਉਹੀ ਨੌਜਵਾਨ ਖੜਾ ਤੇ ਜਾਂਦੇ ਹੋਏ punjab ਦੇ ਇਸ ਨੌਜਵਾਨ ਤੋਂ ਮਾਫੀ ਜ਼ਰੂਰ ਮੰਗ ਕੇ ਜਾਇਓ।
ਸੋ ਇਹ ਰਿਐਕਸ਼ਨ ਚਰਨਜੀਤ ਸਿੰਘ ਬਰਾੜ ਉਹਨਾਂ ਦਾ ਆਇਆ ਔਰ ਕਈ ਰਿਐਕਸ਼ਨ ਆਏ ਔਰ ਪੰਜ ਮੈਂਬਰੀ ਕਮੇਟੀ ਵੱਲੋਂ ਬਕਾਇਦਾ ਇਹਦੇ ਤੇ ਪੁਨਰ ਸੁਰਜੀਤ Akali Dal ਵੱਲੋਂ ਬਕਾਇਦਾ ਇਹਦੇ ਤੇ ਇੱਕ ਪ੍ਰੈਸ ਨੋਟ ਵੀ ਆਇਆ। ਹੁਣ ਐਸਜੀਪੀਸੀ ਦੇ ਮੈਂਬਰ ਨੇ ਹਜੇ ਤੱਕ ਇੰਨੀ ਗੱਲ ਕਹੀ ਹੈ ਕਿ ਇਹਦੀ ਜਾਂਚ ਕਰਾਈ ਜਾ ਸਕਦੀ ਹੈ, ਅਸੀਂ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਨੇ ਉਹ ਇਹ ਮਾਮਲੇ ਨੂੰ ਦੇਖਣਗੇ ਔਰ ਅਸੀਂ ਬਹੁਤ ਜਲਦ ਇਹਦੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਾਂਗੇ। ਪਰ ਇੱਕ ਨਵੀਂ ਸਿਆਸਤ ਨੂੰ ਜਨਮ ਦਿੱਤਾ ਗਿਆ ਔਰ ਕੱਲ ਦਾ ਦਿਨ ਕੱਲ ਦਾ ਦਿਨ ਕਈ ਘਟਨਾਵਾਂ ਲਈ ਮਹੱਤਵਪੂਰਨ ਹੈ ਜਿਹੜੀਆਂ ਸਿੱਧੀਆਂ ਐਸਜੀਪੀਸੀ ਨਾਲ ਜੁੜਦੀਆਂ ਨੇ। ਹੁਣ ਕੱਲ ਸਿਮਰਨਜੀਤ ਸਿੰਘ ਮਾਨ ਜਿਹੜੇ shiromani akali dal ਦੇ ਅੰਮ੍ਰਿਤਸਰ, shiromani akali dal ਅੰਮ੍ਰਿਤਸਰ ਦੇ shiromani akali dal ਅੰਮ੍ਰਿਤਸਰ ਦੇ ਪ੍ਰਧਾਨ ਨੇ, ਕੱਲ ਕਿਉਂਕਿ ਜਮਹੂਰੀਅਤ ਦਿਹਾੜਾ ਸੀ, ਕੱਲ ਅੰਤਰਰਾਸ਼ਟਰੀ ਜਮਹੂਰੀਅਤ ਦਿਹਾੜਾ ਸੀ, ਉਹਨਾਂ ਨੇ ਕੱਲ ਵਿਸ਼ਾਲ ਮਾਰਚ ਕੱਢਤਾ ਅੰਮ੍ਰਿਤਸਰ ਦੇ ਵਿੱਚ।
ਜੀ ਹੂੰ
ਔਰ ਜਿਹੜੇ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਨੇ ਉਹਨਾਂ ਦੇ ਮਾਰਚ 'ਚ ਕੱਲ ਨਾਅਰੇ ਗੂੰਜੇ ਕਿ shiromani ਕਮੇਟੀ ਦੀਆਂ ਚੋਣਾਂ ਕਰਾਓ। shiromani ਕਮੇਟੀ ਦੀਆਂ ਚੋਣਾਂ ਨਾ ਕਰਾਉਣ ਪਿੱਛੇ ਉਹਨਾਂ ਨੇ ਵੱਡੀਆਂ ਸਾਜ਼ਿਸ਼ਾਂ ਦੇ ਖੁਲਾਸੇ ਕਰਤੇ। ਹੁਣ ਬੜੀ ਵਿਚਿੱਤਰ ਗੱਲ ਹੈ ਕਿ ਉੱਨੀ ਸੌ ਪੱਚੀ 'ਚ ਸਿੱਖਾਂ ਦੀ ਪਾਰਲੀਮੈਂਟ ਬਣੀ ਹੈ ਤੇ ਦੋ ਹਜ਼ਾਰ ਗਿਆਰਾਂ ਤੱਕ ਸਿਰਫ ਅੱਠ ਵਾਰ ਚੋਣਾਂ ਹੋਈਆਂ ਨੇ, ਤੇ ਜਿਹੜੀ ਸਾਡੀ ਦੇਸ਼ ਦੀ ਪਾਰਲੀਮੈਂਟ ਹੈ ਉਹ ਉੱਨੀ ਸੌ ਬਵੰਜਾ 'ਚ ਬਣੀ ਹੈ ਤੇ ਉੱਨੀ ਵਾਰੀ ਚੋਣਾਂ ਹੋ ਚੁੱਕੀਆਂ ਨੇ। ਸਿੱਖਾਂ ਦੀ ਪਾਰਲੀਮੈਂਟ 'ਚ ਵੀ ਪੰਜ ਸਾਲ ਬਾਅਦ ਚੋਣਾਂ ਹੋਣੀਆਂ ਨੇ ਐਸਜੀਪੀਸੀ 'ਚ, ਤੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵੀ ਪੰਜ ਸਾਲ ਬਾਅਦ ਉੱਥੇ ਹੁੰਦੀਆਂ ਨੇ, ਪਰ ਐਸਜੀਪੀਸੀ 'ਚ ਨਹੀਂ ਹੁੰਦੀਆਂ। ਹੁਣ ਇਹ ਸਵਾਲ ਕਈ ਤਰ੍ਹਾਂ ਦੇ ਸਿਮਰਨਜੀਤ ਸਿੰਘ ਮਾਨ ਨੇ ਵੀ ਖੜੇ ਕੀਤੇ ਔਰ ਸਵਾਲ ਵਿਰੋਧੀ ਧਿਰਾਂ ਵੀ ਖੜੀਆਂ ਕਰ ਰਹੀਆਂ ਨੇ। ਹੁਣ ਇਹ ਸਵਾਲ ਫਿਰ ਬੜਾ ਹੈਰਾਨੀਜਨਕ ਬਣ ਜਾਂਦਾ ਹੈ। ਮੈਂ ਕਦੇ ਨਹੀਂ ਸੁਣਿਆ ਕਿ sukhbir badal, ਬੀਬੀ ਹਰਸਿਮਰਤ ਕੌਰ badal ਤੇ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਮੰਗ ਪੱਤਰ ਦਿੱਤਾ ਹੋਵੇ ਕਿ ਐਸਜੀਪੀਸੀ ਦੀਆਂ ਚੋਣਾਂ ਜਲਦ ਤੋਂ ਜਲਦ ਕਰਾਈਆਂ ਜਾਣ। ਬੀਬੀ ਹਰਸਿਮਰਤ ਕੌਰ badal ਨੇ ਪਾਰਲੀਮੈਂਟ 'ਚ ਮੁੱਦਾ ਚੱਕਿਆ ਹੋਵੇ ਕਿ ਕੇਂਦਰ ਸਰਕਾਰ ਐਸਜੀਪੀਸੀ ਦੀਆਂ ਵੋਟਾਂ ਕਿਉਂ ਨਹੀਂ ਕਰਾਉਂਦੀ ਟਾਈਮ ਸਿਰ। ਤੁਸੀਂ ਵੇਖੋ, ਆਖਰੀ ਵਾਰ ਜਦੋਂ ਵੋਟਾਂ ਹੋਈਆਂ ਦੋ ਹਜ਼ਾਰ ਗਿਆਰਾਂ 'ਚ, ਦੋ ਹਜ਼ਾਰ ਸੋਲਾਂ ਤੱਕ ਇੱਕ ਤਰ੍ਹਾਂ ਨਾਲ ਇਹ ਅਧਿਕਾਰ ਸੀ ਇਸ ਕਮੇਟੀ ਨੂੰ। ਉਸ ਤੋਂ ਬਾਅਦ ਨਾ ਕੇਂਦਰ ਦੀ ਸਰਕਾਰ ਇਹਦੇ ਤੇ ਕਦੀ ਦਖਲ ਦਿੰਦੀ ਹੈ ਔਰ ਨਾ ਸਾਡਾ ਜਮਹੂਰੀ ਢਾਂਚਾ, ਸਾਡਾ ਲੋਕਤੰਤਰ। ਹੁਣ ਕੱਲ ਜਮਹੂਰੀਅਤ ਦਿਹਾੜਾ ਸੀ, ਹੁਣ ਕੱਲ ਸਿਮਰਨਜੀਤ ਸਿੰਘ ਮਾਨ ਨੇ ਗੱਲ ਚੱਕੀ। ਵੈਸੇ ਦੇਖੋ ਹਰਜੋਤ ਜੀ ਕਿ akali dal ਦਾ ਔਰ ਬੀਜੇਪੀ ਦਾ ਨੌ ਮਾਸ ਦਾ ਰਿਸ਼ਤਾ ਰਿਹਾ ਹੈ। ਇਹ ਇਲਜ਼ਾਮ ਲੱਗਦੇ ਨੇ ਕਿ akali dal ਜਦੋਂ ਬੀਜੇਪੀ ਨਾਲ ਸਮਝੌਤੇ 'ਚ ਸੀ ਤੇ akali dal ਦੀ ਕੋਸ਼ਿਸ਼ ਹੁੰਦੀ ਸੀ ਵੀ ਐਸਜੀਪੀਸੀ ਦੀਆਂ ਵੋਟਾਂ ਪੈਣ ਹੀ ਨਾ, ਤਾਂ ਕਿ shiromani akali dal ਕੋਲੇ ਹੀ ਮਿਲਿਆ ਜੁਲਿਆ ਪ੍ਰਬੰਧ ਐਸਜੀਪੀਸੀ ਦਾ ਰਵੇ।
ਜੀ
ਪਰ ਹੁਣ ਕੇਂਦਰ ਦੀ ਸਰਕਾਰ ਤੇ ਬਹੁਤ ਵੱਡਾ ਸਵਾਲ ਆ ਗਿਆ ਬੀਜੇਪੀ ਵਾਲਿਆਂ ਤੇ, ਔਰ ਪੁਨਰ ਸੁਰਜੀਤ akali dal ਵਾਲੇ ਬੀਜੇਪੀ ਤੇ ਸਵਾਲ ਕਰ ਰਹੇ ਨੇ ਵੀ ਤੁਸੀਂ ਐਸਜੀਪੀਸੀ ਦੀਆਂ ਚੋਣਾਂ ਨਹੀਂ ਕਰਾਉਂਦੇ, ਤੁਸੀਂ sukhbir ਨਾਲ ਮਿਲੇ ਹੋ। ਤੇ sukhbir badal ਪੁਨਰ ਸੁਰਜੀਤ akali dal ਨੂੰ ਕਹਿ ਰਿਹਾ ਕਿ ਤੁਸੀਂ ਬੀਜੇਪੀ ਨਾਲ ਮਿਲੇ ਹੋ, ਤੁਸੀਂ ਬੀਜੇਪੀ ਦੇ ਏਜੰਟ ਹੋ, ਕੇਂਦਰ ਦੀਆਂ ਏਜੰਸੀਆਂ ਸਾਜ਼ਿਸ਼ ਕਰ ਰਹੀਆਂ ਨੇ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੀ।
ਹੂੰ
ਸੋ ਕਿਤੇ ਨਾ ਕਿਤੇ ਬੀਜੇਪੀ ਫੇਰ ਸਵਾਲਾਂ ਦੇ ਵਿੱਚ ਹੈ, ਬੀਜੇਪੀ ਸਵਾਲਾਂ 'ਚ ਹੈ। ਬੀਜੇਪੀ ਨੂੰ ਐਸਜੀਪੀਸੀ ਦੀਆਂ ਚੋਣਾਂ ਕਰਾਉਣੀਆਂ ਚਾਹੀਦੀਆਂ ਨੇ ਤਾਂ ਕਿ punjab ਦੇ ਸਿੱਖ ਨਵੇਂ ਸਿਰੇ ਤੋਂ ਆਪਣਾ ਪ੍ਰਬੰਧ ਚੁਣਨ।
ਜੀ ਬਿਲਕੁਲ ਸੋਢਲਾ ਜੀ, ਇਹ ਮਾਮਲਾ ਤਾਂ ਹੁਣ ਸੁਰਖੀਆਂ ਦੇ ਵਿੱਚ ਬਣ ਗਿਆ। ਇਸ ਤੋਂ ਇਲਾਵਾ ਇੱਕ ਹੋਰ ਮੁੱਦਾ ਜਿਹੜਾ ਬਹੁਤ ਭਖਦਾ ਨਜ਼ਰ ਆ ਰਿਹਾ ਹੈ, ਕਿਉਂਕਿ ਅਸੀਂ ਵੇਖਿਆ ਕਿ ਭਾਰਤ ਅਤੇ ਪਾਕਿਸਤਾਨ ਵਿਚਾਲੇ ਕ੍ਰਿਕਟ ਖੇਡਣ ਨੂੰ ਤਾਂ ਕੇਂਦਰ ਸਰਕਾਰ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ, ਪਰ ਦੂਜੇ ਪਾਸੇ ਜਦੋਂ ਅਸੀਂ ਵੇਖਦੇ ਹਾਂ ਕਿ ਇੱਕ ਸਿੱਖ ਸ਼ਰਧਾਲੂਆਂ ਦਾ ਜੱਥਾ ਜਿਸਨੇ ਨਨਕਾਣਾ ਸਾਹਿਬ ਜਾਣਾ ਸੀ ਮੱਥਾ ਟੇਕਣ ਲਈ ਗੁਰਪੁਰਬ ਮੌਕੇ ਤੇ, ਤਾਂ ਕੇਂਦਰ ਸਰਕਾਰ ਵੱਲੋਂ ਉਹਨਾਂ ਤੇ ਪਾਬੰਦੀ ਲਗਾ ਦਿੱਤੀ ਗਈ ਹੈ ਜਾਣ ਨੂੰ ਲੈ ਕੇ। ਸੋ ਇਹ ਮਸਲਾ ਜਿਹੜਾ ਕਾਫੀ ਭਖਦਾ ਨਜ਼ਰ ਆ ਰਿਹਾ। ਪੰਜ ਮੈਂਬਰੀ ਕਮੇਟੀ ਵੱਲੋਂ ਵੀ ਇਸ ਦੇ ਉੱਪਰ ਵਿਰੋਧ ਆਇਆ ਹੈ। ਅਸੀਂ ਖਾਸ ਤੌਰ ਤੇ ਗੱਲ ਕਰ ਲਈਏ, giani harpreet singh ਵੱਲੋਂ ਵਿਰੋਧ ਜਤਾਇਆ ਗਿਆ ਹੈ, punjab ਦੇ ਮੁੱਖ ਮੰਤਰੀ bhagwant mann ਵੱਲੋਂ ਤਾਂ ਬਕਾਇਦਾ ਜੋ ਹੈ ਇਸ ਦੇ ਉੱਪਰ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ। ਸੋ ਇਹ ਜਿਸ ਤਰੀਕੇ ਨਾਲ ਮੁੱਦਾ ਭਖਦਾ ਨਜ਼ਰ ਆ ਰਿਹਾ ਹੈ, ਜ਼ਰੂਰ ਇਸ ਉੱਪਰ ਗੱਲ ਸਾਂਝੀ ਕਰਿਓ ਕਿ ਬੀਜੇਪੀ ਇਸ ਮਸਲੇ ਤੇ ਹੁਣ ਕਿਸ ਰੁਖ ਵਿੱਚ ਅੱਗੇ ਵੱਧਦੀ ਨਜ਼ਰ ਆਏਗੀ, ਕਿਉਂਕਿ ਇਸ ਉੱਪਰ ਵਿਰੋਧ ਤਾਂ ਸਿੱਖ ਸ਼ਰਧਾਲੂਆਂ ਵੱਲੋਂ, ਪੰਜਾਬੀਆਂ ਵੱਲੋਂ ਹੋਣਾ ਲਾਜ਼ਮੀ ਵੀ ਹੈ ਕਿ ਜਦ ਕ੍ਰਿਕਟ ਮੈਚ ਕਰਵਾਇਆ ਜਾ ਸਕਦਾ ਹੈ ਤਾਂ ਫਿਰ ਸਿੱਖ ਸ਼ਰਧਾਲੂ ਮੱਥਾ ਟੇਕਣ ਲਈ ਕਿਉਂ ਨਹੀਂ ਜਾ ਸਕਦੇ ਕਰਤਾਰਪੁਰ ਸਾਹਿਬ?
ਨਹੀਂ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਮੁੱਦਾ ਬਣ ਚੁੱਕਿਆ ਹੈ ਕਿ ਜੇ ਕ੍ਰਿਕਟ ਮੈਚ ਹੋ ਸਕਦਾ ਹੈ ਤੇ ਸਿੱਖ ਸ਼ਰਧਾਲੂ ਕਿਉਂ ਨਹੀਂ ਜਾ ਸਕਦੇ, ਸਿੱਖ ਸ਼ਰਧਾਲੂ ਪਾਕਿਸਤਾਨ ਕਿਉਂ ਨਹੀਂ ਜਾ ਸਕਦੇ ਨਨਕਾਣਾ ਸਾਹਿਬ ਦੀ ਧਰਤੀ ਤੇ? ਔਰ ਕੱਲ giani harpreet singh ਨੇ ਬੜਾ ਸਖਤ ਸਟੈਂਡ ਇਸ ਗੱਲ ਤੇ ਲਿਆ। ਕੱਲ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਨੇ ਨਾਰਾਜ਼ਗੀ ਪ੍ਰਗਟ ਕੀਤੀ ਹੈ। ਬੀਬੀ ਸਤਵੰਤ ਕੌਰ, ਮਨਪ੍ਰੀਤ ਇਆਲੀ ਮਨਪ੍ਰੀਤ ਇਆਲੀ ਨੇ ਵੀ ਨਾਰਾਜ਼ਗੀ ਪ੍ਰਗਟ ਕੀਤੀ ਹੈ ਕਿ ਨਨਕਾਣਾ ਸਾਹਿਬ ਦੀ ਧਰਤੀ ਤੇ ਸਿੱਖਾਂ ਦੇ ਜੱਥੇ ਨੂੰ ਨਾ ਭੇਜਣ ਦਾ ਫੈਸਲਾ ਆਖਰ ਕਿਉਂ, ਕਿਹੜੀ ਮਨਸ਼ਾ ਇਹਦੇ ਪਿੱਛੇ? ਸਮੇਂ-ਸਮੇਂ ਤੋਂ ਪਿਛਲੇ ਸਮਿਆਂ ਦੇ ਵਿੱਚ ਜਦੋਂ ਯੁੱਧ ਵੀ ਲੱਗਦੇ ਰਹੇ ਨੇ ਪਾਕਿਸਤਾਨ ਨੇ, ਉਹਨਾਂ ਸਮਿਆਂ ਦੇ ਵਿੱਚ ਵੀ ਲਗਭਗ ਸ਼ਰਧਾਲੂ ਜਿਹੜੇ ਜਾਂਦੇ ਰਹੇ ਨੇ, ਸ਼ਰਧਾਲੂ ਦੋਵੇਂ ਇੱਕ ਦੂਜੇ ਦੇ ਮੁਲਕਾਂ ਦੇ ਵਿੱਚ। ਔਰ ਬੀਜੇਪੀ ਦੇ ਇਸ ਫੈਸਲੇ ਨਾਲ ਕਿਤੇ ਨਾ ਕਿਤੇ ਜਿਹੜੀ ਇਹ ਗੱਲ ਖੜੀ ਹੁੰਦੀ ਹੈ ਬੀਜੇਪੀ ਬਾਰੇ ਕਿ ਕੀ ਬੀਜੇਪੀ ਇਹ ਨਹੀਂ ਮਹਿਸੂਸ ਕਰਦੀ, ਸਿੱਖ ਮਾਨਸਿਕਤਾ ਨੂੰ ਬੀਜੇਪੀ ਨਹੀਂ ਸਮਝ ਪਾ ਰਹੀ। ਔਰ ਉਹ ਬੀਜੇਪੀ ਜਿਹਦੇ ਵਿੱਚ ਵੱਡੀ ਗਿਣਤੀ 'ਚ ਹੁਣ ਸਿੱਖ ਲੀਡਰ ਜਾ ਚੁੱਕੇ ਨੇ, ਬੀਜੇਪੀ ਸਿੱਖ ਲੀਡਰਾਂ ਨੂੰ ਸ਼ਮੂਲੀਅਤ ਕਰ ਰਹੀ ਹੈ। ਦਿੱਲੀ 'ਚ ਬੀਜੇਪੀ ਨੇ ਸਿੱਖ ਮੰਤਰੀ ਬਣਾਤਾ ਤੇ punjab 'ਚ ਬੀਜੇਪੀ ਨੇ ਕਈ ਜ਼ਿਲ੍ਹਾ ਪ੍ਰਧਾਨ ਸਿੱਖ ਲਾਤੇ, ਸਿੱਖ ਉਮੀਦਵਾਰਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਨੇ। ਅੰਮ੍ਰਿਤਸਰ ਦੇ ਵਿੱਚ ਵੀ ਪਾਰਲੀਮੈਂਟ ਦੀ ਸੀਟ ਦੇ ਵਿੱਚ ਅਹ ਸਰਦਾਰ ਤੇਜਾ ਸਿੰਘ ਸੁਤੰਤਰ ਉਹਨਾਂ ਦੇ ਪਰਿਵਾਰ ਦੇ ਨਾਲ ਸੰਬੰਧਿਤ ਸੰਧੂ ਸਾਹਿਬ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਪਟਿਆਲੇ 'ਚ ਸਿੱਖ ਬੀਬੀ ਪ੍ਰਨੀਤ ਕੌਰ ਨੂੰ ਟਿਕਟ ਦਿੱਤੀ ਗਈ, ਲੁਧਿਆਣੇ 'ਚ ਸਿੱਖ ਰਵਨੀਤ ਸਿੰਘ ਬਿੱਟੂ ਨੂੰ ਟਿਕਟ ਦਿੱਤੀ ਗਈ। ਸੋ ਕਿੰਨੇ ਸਿੱਖ ਕੈਂਡੀਡੇਟਾਂ ਨੂੰ ਬੀਜੇਪੀ ਨੇ ਟਿਕਟ ਦਿੱਤੀ। ਔਰ ਸੋਢੀ ਸਾਹਿਬ ਫਿਰੋਜ਼ਪੁਰ ਦੇ ਵਿੱਚ ਉਹ ਸਿੱਖ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ, ਉਹਨਾਂ ਨੂੰ ਟਿਕਟ ਦਿੱਤੀ ਗਈ। ਸੋ ਕਿੰਨੇ ਹੀ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਨੇ ਸਿੱਖ ਭਾਈਚਾਰੇ ਚੋਂ ਉਤਾਰੇ। ਚਰਨਜੀਤ ਸਿੰਘ ਅਟਵਾਲ ਦੇ ਪੁੱਤਰ ਰਿੰਕੂ ਅਟਵਾਲ ਨੂੰ ਪਿਛਲੀ ਵਾਰੀ ਜ਼ਿਮਨੀ ਚੋਣ ਦੀ ਟਿਕਟ ਦਿੱਤੀ ਗਈ ਸੀ ਜਲੰਧਰ ਤੋਂ। ਸੋ ਇਹਨਾਂ ਹਾਲਾਤਾਂ 'ਚ ਬੀਜੇਪੀ ਕੀ ਸਿੱਖ ਮਾਨਸਿਕਤਾ ਨੂੰ ਨਹੀਂ ਸਮਝ ਰਹੀ ਕਿ ਸ੍ਰੀ ਨਨਕਾਣਾ ਸਾਹਿਬ ਦੀ ਧਰਤੀ ਦਾ ਕੀ ਮਹੱਤਵ ਹੈ ਸਿੱਖ ਕੌਮ ਦੇ ਲਈ, ਔਰ ਉਹ ਵੀ ਗੁਰਪੁਰਬ ਦਾ ਦਿਨ। ਇਹਦੇ ਨਾਲ ਨਾਲ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ, ਜੰਗ ਵੇਲੇ, ਜੰਗ ਤੋਂ ਬਾਅਦ ਸਭ ਕੁਝ ਲਗਭਗ ਸਧਾਰਨ ਹੋ ਗਿਆ। ਤੁਸੀਂ ਵੇਖੋ ਕ੍ਰਿਕਟ ਖੇਡੀ ਜਾ ਰਹੀ ਹੈ, ਕ੍ਰਿਕਟ ਖੇਡੀ ਜਾ ਰਹੀ ਹੈ, ਕੋਈ ਕਿਸੇ ਨੂੰ ਖਤਰਾ ਨਹੀਂ ਕੋਈ। ਔਰ ਜਿਹੜੇ ਪੀੜਤ ਨੇ, ਜਿਹੜੇ ਪਹਿਲਗਾਮ ਹਮਲੇ 'ਚ ਮਾਰੇ ਗਏ ਛੱਬੀ ਸਾਡੇ ਸੈਲਾਨੀ, ਉਹਨਾਂ ਦੇ ਪਰਿਵਾਰ ਸਰਕਾਰ ਤੋਂ ਨਾਰਾਜ਼ ਨੇ। ਨਰਿੰਦਰ ਮੋਦੀ ਦੀ ਸਰਕਾਰ ਦਾ ਬਹੁਤ ਵੱਡਾ ਵਿਰੋਧ ਹੋਇਆ। ਜਿਹੜੇ ਖਿਡਾਰੀ ਨੇ, ਖਿਡਾਰੀ ਜਦੋਂ ਕਿਸੇ ਟੀਮ ਦਾ ਹਿੱਸਾ ਬਣ ਜਾਂਦੇ ਨੇ ਫਿਰ ਉਹਨਾਂ ਨੂੰ ਗੂੰਗਾ ਮੰਨਿਆ ਜਾਂਦਾ, ਫਿਰ ਉਹਨਾਂ ਦੀ ਆਪਣੀ ਮਰਜ਼ੀ ਨਹੀਂ ਚੱਲਦੀ ਖਿਡਾਰੀਆਂ ਦੀ। ਪਰ ਜਿਹੜੇ ਪੁਰਾਣੇ ਖਿਡਾਰੀ ਨੇ, ਸੁਨੀਲ ਗਵਾਸਕਰ ਵਰਗੇ ਖਿਡਾਰੀ ਨੇ, ਉਹ ਕਹਿ ਰਹੇ ਨੇ ਕਿ ਇਹ ਤਾਂ ਭਾਰਤ ਸਰਕਾਰ ਦਾ ਫੈਸਲਾ ਹੈ, ਖਿਡਾਰੀਆਂ ਦਾ ਇਹ 'ਚ ਕੀ ਕਸੂਰ ਹੈ। ਹੁਣ ਖਿਡਾਰੀ ਅਗਰ ਨਹੀਂ ਖੇਡੂਗਾ ਤੇ ਉਹਨੂੰ ਹਮੇਸ਼ਾ ਲਈ ਮੁਅੱਤਲ ਕੀਤਾ ਜਾ ਸਕਦਾ ਹੈ, ਕਿਉਂਕਿ ਤੁਸੀਂ ਖਿਡਾਰੀ ਹੋ ਕੇ ਕ੍ਰਿਕਟ ਬੋਰਡ ਨਾਲ ਪੰਗਾ ਨਹੀਂ ਲੈ ਸਕਦੇ। ਸੋ ਇਸ ਕਰਕੇ ਖਿਡਾਰੀਆਂ ਨਾਲ ਗਿਲਾ ਨਹੀਂ ਕੀਤਾ ਜਾ ਸਕਦਾ। ਖਿਡਾਰੀ ਜੋ ਕਰ ਸਕਦੇ ਸੀ, ਉਹਨਾਂ ਨੇ ਜਿੱਤਣ ਤੋਂ ਬਾਅਦ ਹੱਥ ਨਹੀਂ ਮਿਲਾਇਆ, ਇੰਨਾ ਹੀ ਕਰ ਸਕਦੇ ਸੀ ਨਾ ਉਹ ਉਹ ਚਪੇੜ ਤਾਂ ਮਾਰ ਨਹੀਂ ਸੀ ਸਕਦੇ। ਜੇ ਚਪੇੜ ਮਾਰਦੇ ਫੇਰ ਉਹ ਕ੍ਰਿਕਟ ਤੋਂ, ਦੁਨੀਆ ਤੋਂ ਖਤਮ ਹੋ ਜਾਂਦੇ, ਕ੍ਰਿਮੀਨਲ ਕੇਸ ਦਰਜ ਹੋ ਜਾਂਦੇ। ਖਿਡਾਰੀਆਂ ਨੇ ਤਾਂ ਮਜਬੂਰੀ 'ਚ ਖੇਡੀ ਕ੍ਰਿਕਟ। ਉਹ ਖਿਡਾਰੀਆਂ ਨੂੰ ਵੀ ਪਤਾ ਸੀ ਵੀ ਲੋਕ ਸਾਨੂੰ ਮਣ ਮਣ ਦੀਆਂ ਗਾਲਾਂ ਵਰਾ ਰਹੇ ਨੇ ਸੋਸ਼ਲ ਮੀਡੀਆ ਤੇ, ਔਰ ਜਿਹੜਾ ਉਹਨਾਂ ਦਾ ਸਟਾਰਡਮ ਸੀ ਉਹ ਨਿਕਲ ਗਿਆ। ਲੋਕ ਸਮਝ ਗਏ ਵੀ ਇਹ ਸੱਚਮੁੱਚ ਇਹ ਰਬੜ ਦੇ ਗੁੱਡੇ ਨੇ ਖਿਡਾਰੀ, ਔਰ ਹੈ ਵੀ ਨੇ। ਸਿਸਟਮ ਦਾ ਹਰ ਵਿਅਕਤੀ ਸਿਸਟਮ ਦੇ ਵਿੱਚ ਜਾ ਕੇ ਜ਼ੀਰੋ ਹੈ, ਉਹ ਸਿਸਟਮ ਕੰਮ ਕਰਦਾ ਫਿਰ। ਸੋ ਇਸ ਕਰਕੇ ਕ੍ਰਿਕਟ ਤਾਂ ਚਲੋ ਖੇਡ ਲਈ ਤੁਸੀਂ, ਖੇਡ ਲਈ, ਪਰ ਤੁਸੀਂ ਸ਼ਰਧਾਲੂਆਂ ਨੂੰ ਰੋਕੋਗੇ ਔਰ ਕ੍ਰਿਕਟ ਖੇਡੋਗੇ, ਇਸ ਗੱਲ ਦਾ ਜ਼ਿਆਦਾ ਬੁਰਾ ਸਿੱਖ ਭਾਈਚਾਰਾ ਮਨਾ ਰਿਹਾ। ਔਰ ਇਹ ਮੁੱਦਾ ਸਿਆਸੀ ਬਣ ਗਿਆ। ਬੀਜੇਪੀ ਕਿਉਂ ਨਹੀਂ punjab 'ਚ ਜਿੱਤਦੀ? ਜਦੋਂ ਕਿਸਾਨ ਅੰਦੋਲਨ ਸੀ ਉਦੋਂ ਕੰਗਨਾ ਰਣੌਤ ਵਰਗੀਆਂ ਬੀਬੀਆਂ ਜਬਲੀਆਂ ਮਾਰਦੀਆਂ ਰਹੀਆਂ, ਔਰ ਹੁਣ ਬੀਬੀ ਮਹਿੰਦਰ ਕੌਰ ਨੇ ਜਦੋਂ ਮਾਨਹਾਨੀ ਦਾ ਕੇਸ ਕੀਤਾ, ਪਹਿਲਾਂ ਹਾਈ ਕੋਰਟ ਤੋਂ ਖਾਰਜ ਹੋਇਆ ਕੰਗਨਾ ਰਣੌਤ ਦਾ, ਹੁਣ ਸੁਪਰੀਮ ਕੋਰਟ ਤੋਂ ਖਾਰਜ ਹੋਇਆ, ਤੇ ਹੁਣ ਜਦੋਂ ਬੀਬੀ ਕੰਗਨਾ ਰਣੌਤ ਦੇ ਗੇੜੇ ਲੱਗਣਗੇ punjab 'ਚ ਬਠਿੰਡੇ ਦੀ ਅਦਾਲਤ 'ਚ, ਤੇ ਫੇਰ ਕੰਗਨਾ ਰਣੌਤ ਨੂੰ ਸਮਝ ਆਉਣਾ ਹੈ ਵੀ ਕਿਸਾਨ ਬੀਬੀਆਂ ਦੀ ਮਿਹਨਤ ਕੀ ਹੁੰਦੀ ਹੈ, ਤੇ ਜਿਹੜੇ ਉਹ ਧਰਨੇ ਲੱਗਦੇ ਸੀ, ਜਿਹੜੇ ਉੱਥੇ ਲੰਗਰ ਬਣਦੇ ਸੀ, ਉਹਦੇ ਪਿੱਛੇ ਭਾਵਨਾ ਕੀ ਸੀ। ਸੋ ਕਹਾਵਤ ਹੈ ਨਾ, ਨਾਚ ਨਾ ਜਾਣੇ ਆਂਗਣ ਟੇਢਾ। ਸੋ ਬੀਬੀ ਕੰਗਨਾ ਰਣੌਤ ਵਰਗੀਆਂ ਔਰਤਾਂ ਦੇ ਨਾਲ ਕਈ ਵਾਰੀ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਕਿਉਂਕਿ ਉਹ ਜਾਣਬੁੱਝ ਕੇ ਅਸਲ ਹਾਲਾਤਾਂ ਤੋਂ ਪਾਸਾ ਵੱਟ ਕੇ ਆਪਣੇ ਆਪਣੀ ਧਿਰ ਦੇ ਜਿਹੜੇ ਮਾੜੇ ਉਦੇਸ਼ ਨੇ ਉਹਦੀ ਉਹਦੀ ਪੂਰਤੀ 'ਚ ਲੱਗੀਆਂ ਰਹਿੰਦੀਆਂ। ਇਹੀ ਸਥਿਤੀ ਹੁਣ ਬੀਜੇਪੀ ਦੀ ਬਹੁਤ ਸਾਰੀ ਲੀਡਰਸ਼ਿਪ ਨਾਲ ਵਾਪਰ ਰਹੀ ਹੈ। ਉਹਨਾਂ ਨੂੰ ਪਤਾ ਹੈ ਗਲਤ ਹੋ ਰਿਹਾ ਹੈ ਸ਼ਰਧਾਲੂਆਂ ਦੀ ਮਨਜ਼ੂਰੀ ਰੋਕ ਕੇ ਵੀ ਅਸੀਂ ਨਹੀਂ ਭੇਜਣਾ, ਪਰ ਉਹ ਹਜੇ ਵੀ ਇਸ ਗੱਲ ਨੂੰ ਡਿਫੈਂਡ ਕਰ ਰਹੇ ਨੇ ਵੀ ਜੇ ਸ਼ਰਧਾਲੂਆਂ ਨੂੰ ਪਾਕਿਸਤਾਨ 'ਚ ਕੁਝ ਹੋ ਗਿਆ ਜੀ, ਤੇ ਫੇਰ ਜੰਗ ਵਰਗੇ ਹਾਲਾਤ ਬਣ ਜਾਣਗੇ। ਜਦੋਂ ਕੋਈ ਸ਼ਰਧਾਲੂ ਕਿਸੇ ਮੁਲਕ 'ਚ ਜਾਂਦੇ ਨੇ, ਉਸ ਮੁਲਕ ਦੀ ਜ਼ਿੰਮੇਵਾਰੀ ਹੈ। ਜੇ ਸ਼ਰਧਾਲੂ ਸਾਡੇ ਪਾਕਿਸਤਾਨ ਜਾਣਗੇ ਤੇ ਪਾਕਿਸਤਾਨ ਦੀ ਸਰਕਾਰ ਉਹਨਾਂ ਨੂੰ ਸਿਕਿਉਰਿਟੀ ਦੇਵੇਗੀ। ਸਾਡੇ ਮੁਲਕ 'ਚ ਜਦੋਂ ਕੋਈ ਪਾਕਿਸਤਾਨ ਤੋਂ ਇਸ ਤਰ੍ਹਾਂ ਦੇ ਲੋਕ ਆਉਂਦੇ ਨੇ, ਉਹਨਾਂ ਨੂੰ ਸੁਰੱਖਿਆ ਦਿੱਤੀ ਜਾਂਦੀ ਹੈ। ਇਹ ਨਹੀਂ ਹੁੰਦਾ ਵੀ ਪਾਕਿਸਤਾਨ ਦਾ ਬਾਰਡਰ ਖੋਲ੍ਹਤਾ ਤੇ ਤੁਸੀਂ ਆਪਣੀ ਮਰਜ਼ੀ ਨਾਲ ਬੱਸਾਂ ਤੇ ਚੜ੍ਹ ਕੇ ਕੋਈ ਆਟੋ ਤੇ ਚੱਲ ਜਾਓ, ਕੋਈ ਟੈਕਸੀ ਕਰ ਲਓ। ਨਹੀਂ, ਉੱਥੇ ਇਮੀਗ੍ਰੇਸ਼ਨ ਚੈੱਕ ਹੈ, ਉੱਥੇ ਪ੍ਰੋਪਰ ਪ੍ਰੋਟੋਕਾਲ ਹੈ। ਹੁਣ ਜਿਹੜੀ ਬੱਸ ਆਉਂਦੀ ਸੀ ਪਾਕਿਸਤਾਨ ਤੋਂ ਭਾਰਤ ਤੇ ਭਾਰਤ ਤੋਂ ਪਾਕਿਸਤਾਨ, ਉਹਨੂੰ ਨਹੀਂ ਕਦੀ ਕੁਝ ਹੋ ਗਿਆ, ਕਿਉਂਕਿ ਉਹਦੇ ਅੱਗੇ ਪਿੱਛੇ ਸਿਕਿਉਰਿਟੀ ਹੁੰਦੀ ਸੀ। ਸੋ ਇਸ ਕਰਕੇ ਜਦੋਂ ਸ਼ਰਧਾਲੂ ਜਾਂਦੇ ਨੇ, ਉਹਨਾਂ ਦੇ ਲਈ ਸਿਕਿਉਰਿਟੀ ਦਾ ਇੰਤਜ਼ਾਮ ਦੂਜਾ ਸੂਬਾ ਕਰਦਾ ਹੈ। ਪਾਕਿਸਤਾਨ ਤੋਂ ਵੀ ਸ਼ਰਧਾਲੂ ਆਉਣਗੇ ਭਾਰਤ ਵਾਲੇ ਪਾਸੇ। ਇਸ ਕਰਕੇ ਸ਼ਰਧਾਲੂ ਆਸਥਾ ਦੀਆਂ ਜਿਹੜੀਆਂ ਇਹ ਸਾਡੀਆਂ ਪਰੰਪਰਾਵਾਂ ਨੇ, ਇਹ ਰੋਕੀਆਂ ਨਹੀਂ ਜਾ ਸਕਦੀਆਂ। ਹੁਣ ਕਰਤਾਰਪੁਰ ਸਾਹਿਬ ਲਾਂਘਾ, ਉਹਦੇ ਪਿੱਛੇ ਤਾਂ ਕੋਈ ਰੌਲਾ ਨਹੀਂ। ਕਰਤਾਰਪੁਰ ਸਾਹਿਬ ਦਾ ਲਾਂਘਾ ਬਕਾਇਦਾ ਤੁਹਾਡਾ ਪਾਸਪੋਰਟ ਚੈੱਕ ਹੁੰਦਾ ਹੈ, ਸਿਕਿਉਰਿਟੀ ਚੈੱਕ ਹੁੰਦਾ, ਤੁਸੀਂ ਫੇਰ ਜਾਂਦੇ ਹੋ, ਉਹ ਵੀ ਨਹੀਂ ਸ਼ੁਰੂ ਕੀਤਾ ਗਿਆ। ਸੋ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਨਾਰਾਜ਼ਗੀ ਹੈ ਔਰ ਪੰਜ ਮੈਂਬਰੀ ਕਮੇਟੀ ਵੱਲੋਂ giani harpreet singh ਨੇ ਬਹੁਤ ਸਖਤ ਬਿਆਨ ਦਿੱਤਾ ਇਹਦੇ ਤੇ। ਸੋ giani harpreet singh ਕਹਿੰਦੇ ਨੇ ਕਿ ਨਨਕਾਣਾ ਸਾਹਿਬ ਗੁਰਪੁਰਬ ਮਨਾਉਣ ਜਾ ਰਹੇ ਸਿੱਖ ਜਥੇ ਤੇ ਕੇਂਦਰ ਸਰਕਾਰ ਵੱਲੋਂ ਪਾਬੰਦੀ ਲਗਾਉਣਾ ਸਿੱਖਾਂ ਦੇ ਧਾਰਮਿਕ ਅਧਿਕਾਰ ਨੂੰ ਕੁਚਲਣ ਦੀ ਕਾਰਵਾਈ ਹੈ। ਉਹ ਇੱਥੋਂ ਤੱਕ ਕਹਿ ਰਹੇ ਨੇ। ਉਹ ਕਹਿੰਦੇ ਜੰਗ ਦੀ ਆੜ 'ਚ ਕਰਤਾਰਪੁਰ ਸਾਹਿਬ ਕੋਰੀਡੋਰ ਨਾ ਖੋਲ੍ਹਣਾ ਭਾਰਤ ਸਰਕਾਰ ਦੀ ਸਿੱਖਾਂ ਪ੍ਰਤੀ ਬੇਈਮਾਨੀ ਹੈ। ਸੋ ਇਹ ਉਹ giani harpreet singh ਨੇ ਪੁਨਰ ਸੁਰਜੀਤ akali dal ਦੇ, ਜਿਨ੍ਹਾਂ ਤੇ sukhbir badal ਦੋਸ਼ ਮੜ੍ਹਦਾ ਹੈ ਕਿ ਇਹ ਏਜੰਸੀਆਂ ਨਾਲ ਮਿਲੇ ਹੋਏ ਨੇ, ਇਹ ਕੇਂਦਰ ਨਾਲ ਮਿਲੇ ਹੋਏ ਨੇ, ਇਹ ਬੀਜੇਪੀ ਨਾਲ ਮਿਲੇ ਹੋਏ ਨੇ।
ਹੂੰ
ਤੇ giani harpreet singh ਔਰ ਪੁਨਰ ਸੁਰਜੀਤ akali dal ਦੇ ਲੀਡਰ ਬੀਜੇਪੀ ਦੇ ਖਿਲਾਫ ਬਹੁਤ ਗੁੱਸਾ ਪ੍ਰਗਟ ਕਰ ਰਹੇ ਨੇ ਔਰ ਬਕਾਇਦਾ ਲਿਖ ਲਿਖ ਕੇ ਬਿਆਨ ਜਾਰੀ ਕਰ ਰਹੇ ਨੇ। ਸੋ giani harpreet singh ਕਹਿੰਦੇ, ਭਾਰਤ ਸਰਕਾਰ ਨੂੰ ਧਿਆਨ ਦਿਵਾਉਂਦੇ ਹੋਏ ਉਹਨਾਂ ਨੇ ਕਿਹਾ, ਕਹਿੰਦੇ ਭਾਰਤ ਪਾਕਿਸਤਾਨ ਵਿਚਕਾਰ ਹੋਈਆਂ ਤਿੰਨ ਜੰਗਾਂ ਦੌਰਾਨ ਵੀ ਯਾਤਰਾ ਨਹੀਂ ਰੋਕੀ ਗਈ ਸੀ। ਉਹ ਕਹਿੰਦੇ ਸਿੱਖਾਂ ਦੇ ਮਾਮਲੇ ਵਿੱਚ ਕੇਂਦਰੀ ਏਜੰਸੀਆਂ ਭਾਰਤ ਨੂੰ ਮਿਸਲੀਡ ਕਰ ਰਹੀਆਂ ਨੇ। ਐਡੇ ਗੰਭੀਰ ਇਲਜ਼ਾਮ ਉਹਨਾਂ ਨੇ ਲਗਾਏ ਨੇ। ਇੱਥੋਂ ਤੱਕ ਕਹਿਤਾ giani harpreet singh ਨੇ, ਕਹਿੰਦੇ ਇਸ ਤਰ੍ਹਾਂ ਦੀ ਪਾਬੰਦੀ ਮੁਗਲ ਕਾਲ ਸਮੇਂ ਵੀ ਨਹੀਂ ਲੱਗੀ। ਸੋ ਇਹ ਬੀਜੇਪੀ ਨੂੰ ਸੋਚਣਾ ਚਾਹੀਦਾ, ਬੀਜੇਪੀ ਦੀ ਕੇਂਦਰ ਸਰਕਾਰ ਨੂੰ ਔਰ ਭਾਰਤ ਦੀਆਂ ਏਜੰਸੀਆਂ ਨੂੰ ਇਸ ਮਾਮਲੇ ਤੇ ਸੋਚਣਾ ਚਾਹੀਦਾ ਔਰ ਉਹ ਕਹਿੰਦੇ ਤੁਰੰਤ ਤੇ ਮਨਜ਼ੂਰੀ ਦਿੱਤੀ ਜਾਣੀ ਚਾਹੀਦੀ।
ਬਿਲਕੁਲ ਸਹੀ ਹੈ। ਸੋ ਡੱਲਾ ਜੀ, ਇਸ ਦੇ ਨਾਲ ਇੱਕ ਹੋਰ ਸਵਾਲ ਇਹ ਵੀ ਖੜਾ ਹੋ ਜਾਂਦਾ ਹੈ ਕਿ ਹੁਣ ਜਿਹੜੇ ਹੋਰ ਬੀਜੇਪੀ ਦੇ ਲੀਡਰ ਨੇ, ਜਿਵੇਂ ਅਸੀਂ ਸੁਨੀਲ ਜਾਖੜ ਦੀ ਗੱਲ ਕਰ ਲਈਏ, ਰਵਨੀਤ ਬਿੱਟੂ ਦੀ ਗੱਲ ਕਰ ਲਈਏ, ਜਾਂ ਫਿਰ ਉਹ ਸਿੱਖ ਚਿਹਰੇ, ਉਹ ਸਿੱਖ ਲੀਡਰ ਜਿਹੜੇ ਕਿ ਬੀਜੇਪੀ ਦਾ ਹਿੱਸਾ ਨੇ, ਕੀ ਉਹ ਇੰਨੀ ਹਿੰਮਤ, ਸਿਆਸੀ ਤੌਰ ਤੇ ਇੰਨੀ ਹਿੰਮਤ ਰੱਖ ਸਕਣਗੇ ਕਿ ਉਹ ਪੀਐਮ ਮੋਦੀ ਅੱਗੇ ਮੰਗ ਰੱਖ ਸਕਣ ਕਿ ਸ਼੍ਰੀ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਉਸ ਨੂੰ ਤੁਰੰਤ ਖੋਲ੍ਹਿਆ ਜਾਵੇ, ਜਾਂ ਫਿਰ ਇਸ ਜੱਥੇ ਦੀ ਆਪਾਂ ਗੱਲ ਕਰ ਲਈਏ ਕਿ ਜੱਥੇ ਨੂੰ ਸ਼੍ਰੀ ਨਨਕਾਣਾ ਸਾਹਿਬ ਭੇਜਿਆ ਜਾਵੇ, ਉਹ ਦਰਸ਼ਨ ਕਰ ਸਕਣ, ਉਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ? ਕਿਸ ਤਰ੍ਹਾਂ ਦੀ ਹੁਣ ਭੂਮਿਕਾ ਹੋਣੀ ਚਾਹੀਦੀ ਹੈ ਜਿਹੜੇ ਲੀਡਰ ਸਿੱਖਾਂ ਨਾਲ ਜੁੜੇ ਹੋਏ ਜਾਂ ਸਿੱਖ ਚਿਹਰੇ ਅਸੀਂ ਕਹਿ ਸਕਦੇ ਹਾਂ ਬੀਜੇਪੀ ਵਿੱਚ ਨੇ?
ਨਹੀਂ, ਦੇਖੋ, ਰਵਨੀਤ ਬਿੱਟੂ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਉਹ ਤਾਂ ਕਿੱਡੇ ਕਿੱਡੇ ਦਾਅਵੇ ਕਰਦੇ ਨੇ। ਰਵਨੀਤ ਬਿੱਟੂ ਤਾਂ ਇੱਥੋਂ ਤੱਕ ਕਹਿੰਦੇ ਨੇ ਵੀ ਜਿਹੜਾ ਬਾਰਾਂ ਹਜ਼ਾਰ ਕਰੋੜ ਹੈ, ਮੋਦੀ ਸਾਹਿਬ ਨੇ ਕਿਹਾ ਵੀ ਬਾਰਾਂ ਹਜ਼ਾਰ ਕਰੋੜ ਪਿਆ ਤੇ ਮੈਂ ਸੋਲਾਂ ਸੌ ਕਰੋੜ ਦੇ ਚੱਲਿਆ ਤੇ ਹੋਰ ਲੋੜ ਹੋਊਗੀ ਹੋਰ ਵੀ ਦਵਾਂਗੇ। ਰਵਨੀਤ ਬਿੱਟੂ ਕਹਿੰਦਾ ਸੀ ਇਹ ਸ਼ੁਰੂਆਤੀ ਪੈਕੇਜ ਹੈ। ਤੇ ਰਵਨੀਤ ਬਿੱਟੂ ਹਰ ਮਸਲੇ 'ਚ ਪੰਜਾਬ ਦੇ, ਹੁਣ ਰਵਨੀਤ ਬਿੱਟੂ ਮੈਂਬਰ ਪਾਰਲੀਮੈਂਟ ਹੈ ਰਾਜਸਥਾਨ ਤੋਂ, ਉਹ ਰਾਜ ਸਭਾ ਮੈਂਬਰ ਹੈ ਰਵਨੀਤ ਬਿੱਟੂ ਰਾਜਸਥਾਨ ਤੋਂ। ਹੁਣ ਪੰਜਾਬ ਨਾਲ punjab 'ਚ ਹਾਰ ਗਿਆ ਲੁਧਿਆਣੇ 'ਚੋਂ ਬਤੌਰ ਐਮਪੀ ਕੈਂਡੀਡੇਟ, ਸੋ ਬੀਜੇਪੀ 'ਚ ਕੋਈ ਅਹੁਦਾ ਹੋਰ ਹੈ ਨਹੀਂ ਰਵਨੀਤ ਬਿੱਟੂ ਕੋਲੇ punjab ਦਾ। ਸੋ ਰਵਨੀਤ ਬਿੱਟੂ ਦਾ ਹੁਣ ਪੋਲੀਟੀਕਲ ਤੌਰ ਦੇ ਉੱਤੇ ਤਾਂ ਸੂਬਾ ਰਾਜਸਥਾਨ ਬਣ ਗਿਆ। ਠੀਕ ਹੈ, ਬਿੱਟੂ ਪੜ੍ਹਿਆ ਲਿਖਿਆ ਇੱਥੋਂ ਹੈ, ਉਹਦਾ ਦਾਦਾ ਇੱਥੇ ਮੁੱਖ ਮੰਤਰੀ ਰਿਹਾ ਹੈ, ਬਿੱਟੂ ਦਾ ਪਰਿਵਾਰ ਇੱਥੇ ਰਹਿੰਦਾ ਹੈ, ਉਹਦਾ ਜੱਦੀ ਘਰ ਲੁਧਿਆਣੇ ਚ, ਇਹ ਗੱਲਾਂ ਸਮਝ ਆਉਂਦੀਆਂ ਨੇ। ਪਰ ਕੀ ਰਵਨੀਤ ਬਿੱਟੂ ਹੁਣ ਇਹ ਜੁਰਅਤ ਰੱਖਣਗੇ ਕਿ ਉਹ ਮੋਦੀ ਸਾਹਿਬ ਨੂੰ ਜਾਂ ਭਾਰਤ ਦੀ ਸਰਕਾਰ ਨੂੰ ਇਹ ਕਹਿ ਸਕਣ ਕਿ ਜੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲੋ ਤੇ ਤੁਰੰਤ ਮਨਜ਼ੂਰੀ ਦਿੱਤੀ ਜਾਓ, ਜਿਹੜੇ ਸਾਡੇ ਸ਼ਰਧਾਲੂ ਹੈ ਜਿਹੜੇ ਸ਼੍ਰੀ ਨਨਕਾਣਾ ਸਾਹਿਬ ਜਾਣਾ ਚਾਹੁੰਦੇ ਨੇ। ਹੁਣ ਗੁਰਪੁਰਬ ਦਾ ਮੌਕਾ ਹੈ, ਗੁਰਪੁਰਬ ਦੇ ਮੌਕੇ ਤੇ ਸ਼ਰਧਾਲੂਆਂ ਨੂੰ ਰੋਕਣਾ ਇਹ ਬਰਦਾਸ਼ਤ ਹੀ ਨਹੀਂ ਕਰ ਸਕਦੇ ਸਿੱਖ ਕੌਮ, ਜਿਸ ਤਰ੍ਹਾਂ ਦੇ ਸਿੱਖ ਕੌਮ ਦੇ ਜਿਹੜੇ ਅਗਵਾਈ ਕਰਨ ਵਾਲੇ ਲੀਡਰ ਨੇ ਉਹਨਾਂ ਦੇ ਬਿਆਨ ਆ ਰਹੇ ਨੇ। ਹੁਣ ਮਨਜਿੰਦਰ ਸਿੰਘ ਸਿਰਸਾ ਦਿੱਲੀ ਦੇ ਮੰਤਰੀ ਨੇ ਔਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਕਾਲਕਾ ਸਾਹਿਬ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਬਹੁਤ ਸਾਰੇ ਫੈਸਲਿਆਂ 'ਚ ਕੇਂਦਰ ਸਰਕਾਰ ਦੇ ਨਾਲ ਵੀ ਖੜੀ ਹੈ ਔਰ ਇਹ ਵੀ ਕਹਿੰਦੀ ਰਹੀ ਹੈ ਕਿ ਕੇਂਦਰ ਨੇ ਸਾਡੀਆਂ ਕਈ ਮੰਗਾਂ ਵੀ ਮੰਨੀਆਂ ਨੇ, ਸਮੇਂ-ਸਮੇਂ ਤੇ ਜਿਹੜੇ ਐਡਮਿਨਿਸਟ੍ਰੇਟਿਵ ਫੈਸਲੇ ਹੁੰਦੇ ਨੇ। ਠੀਕ ਹੈ, ਕਈ ਵਾਰੀ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਵੀ ਰੋਸ ਪ੍ਰਗਟ ਕੀਤਾ ਕੇਂਦਰ ਦੇ ਨਾਲ, ਪਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਔਰ ਦਿੱਲੀ ਦੇ ਸਿੱਖ ਲੀਡਰ, ਔਰ ਉਹ ਸਿੱਖ ਲੀਡਰ ਜਿਹੜੇ ਬੀਜੇਪੀ 'ਚ ਚਲੇ ਗਏ ਨੇ, ਵੱਡੇ ਵੱਡੇ ਸਿੱਖ ਲੀਡਰ ਗਏ ਨੇ, ਬੀਜੇਪੀ ਨੇ ਕਿੰਨੇ ਜ਼ਿਲ੍ਹਾ ਪ੍ਰਧਾਨ ਬਣਾ ਤੇ, ਮੈਂ ਦੁਬਾਰਾ ਗੱਲ ਨਹੀਂ ਕਰਨੀ ਚਾਹੁੰਦਾ, ਪਹਿਲਾਂ ਕਰ ਹਟਿਆ। ਉਹ ਤਮਾਮ ਸਿੱਖ ਲੀਡਰ ਕੀ ਉਹ ਇਹ ਮੰਗ ਕਰਨਗੇ ਜਾਂ ਉਹ ਇਸ ਗੱਲ ਦੀ ਨਿੰਦਾ ਕਰਨਗੇ ਕਿ ਭਾਰਤੀ ਜਨਤਾ ਪਾਰਟੀ ਨੇ ਇਹ ਗਲਤ ਫੈਸਲਾ ਕੀਤਾ? ਇਸੇ ਕਰਕੇ ਭਾਰਤੀ ਜਨਤਾ ਪਾਰਟੀ ਵੋਟਾਂ ਨਹੀਂ ਹਾਸਲ ਕਰ ਪਾਉਂਦੀ punjab ਦੇ ਵਿੱਚ। ਹੁਣ ਜਦੋਂ ਵੋਟਾਂ ਪੈਂਦੀਆਂ ਨੇ ਤੇ ਪਿੰਡਾਂ 'ਚ ਜ਼ਮਾਨਤਾਂ ਜ਼ਬਤ ਹੁੰਦੀਆਂ ਨੇ, ਕਿਉਂਕਿ ਕੁਝ ਲੀਡਰਾਂ ਨੇ ਪਹਿਲਾਂ ਗਲਤੀ ਕੀਤੀ, ਕਿਸਾਨ ਅੰਦੋਲਨ ਵੇਲੇ ਕਿਸਾਨਾਂ ਨੂੰ ਅੱਤਵਾਦੀ ਕਿਹਾ, ਦਹਿਸ਼ਤਗਰਦ ਕਿਹਾ ਤੇ ਉਹਨਾਂ ਦੀਆਂ ਇੰਨੀਆਂ ਸ਼ਹਾਦਤਾਂ ਹੋ ਗਈਆਂ ਤੇ ਕਿਸੇ ਨੇ ਹੰਝੂ ਨਹੀਂ ਵਹਾਏ ਤੇ ਫਿਰ ਰੋਕਾਂ ਲਾਉਂਦੇ ਰਹੇ ਮਨੋਹਰ ਲਾਲ ਖੱਟੜ ਸਾਹਿਬ ਜਾਂ ਬੀਜੇਪੀ ਵਾਲੇ। ਠੀਕ ਹੈ, ਬੀਜੇਪੀ ਨੇ ਕੁਝ ਫੈਸਲੇ ਚੰਗੇ ਕੀਤੇ, ਕਿਸਾਨੀ ਦੇ ਲਈ ਵੀ ਕੀਤੇ ਵੀ ਖਾਤਿਆਂ 'ਚ ਪੈਸੇ ਪਾਓ ਭਾਈ ਕਿਸਾਨੀ ਦੇ, ਇਹ ਫੈਸਲੇ ਚੰਗੇ ਨੇ, ਐਡਮਿਨਿਸਟ੍ਰੇਟਿਵ ਫੈਸਲੇ ਨੇ। ਪਰ ਜਿਹੜੇ ਸਿੱਖਾਂ ਦੀ ਭਾਵਨਾ ਨਾਲ, ਮਾਨਸਿਕਤਾ ਦੇ ਨਾਲ ਜੁੜੇ ਹੋਏ ਫੈਸਲੇ ਨੇ, ਉਹਨਾਂ ਦੇ ਪ੍ਰਤੀ ਵੀ ਬੀਜੇਪੀ ਨੂੰ ਸੰਜੀਦਾ ਹੋਣ ਦੀ ਲੋੜ ਹੈ। ਸੋ ਬੀਜੇਪੀ ਦੇ ਵਿੱਚ ਜਿਹੜੀ ਸਿੱਖ ਲੀਡਰਸ਼ਿਪ ਹੈ, ਅਗਰ ਉਹ ਡਿਫੈਂਡ ਕਰੇਗੀ ਕਿ ਜੀ ਸਿਕਿਉਰਿਟੀ ਥ੍ਰੈਟ ਹੋ ਸਕਦਾ ਹੈ, ਸਿੱਖਾਂ ਨੂੰ ਪਾਕਿਸਤਾਨ ਦੇ ਵਿੱਚ। ਜਦੋਂ ਸਾਡੇ ਮੁਲਕ ਨੇ ਮਨਜ਼ੂਰੀ ਦੇਤੀ, ਪਾਕਿਸਤਾਨ ਜੇ ਵੀਜ਼ਾ ਨਹੀਂ ਦਿੰਦਾ ਫਿਰ ਤਾਂ ਗੱਲ ਸਮਝ ਆਉਂਦੀ ਹੈ ਵੀ ਦੁਸ਼ਮਣ ਦੇਸ਼ ਸਾਡੇ ਸ਼ਰਧਾਲੂਆਂ ਨੂੰ ਵੀਜ਼ਾ ਨਹੀਂ ਦੇ ਰਿਹਾ, ਤੇ ਜੇ ਦੁਸ਼ਮਣ ਦੇਸ਼ ਵੀਜ਼ਾ ਦੇ ਰਿਹਾ ਹੈ ਤੇ ਉਹਨੇ ਵੀ ਅੰਤਰਰਾਸ਼ਟਰੀ ਕਾਨੂੰਨਾਂ ਦੇ ਤਹਿਤ ਕੰਮ ਕਰਨਾ ਹੈ। ਅਗਰ ਕਿਸੇ ਮੁਲਕ ਦੇ ਸ਼ਰਧਾਲੂਆਂ ਦੀ ਸੁਰੱਖਿਆ 'ਚ ਕੋਈ ਦੂਜਾ ਮੁਲਕ ਕਮੀ ਛੱਡਦਾ ਹੈ ਤੇ ਦੁਨੀਆ ਭਰ ਦੇ ਵਿੱਚ ਹਾਹਾਕਾਰ ਮਚ ਜਾਣੀ ਹੈ। ਦੁਨੀਆ ਭਰ ਦੇ ਸਿੱਖ ਪਾਕਿਸਤਾਨ ਦਾ ਬਾਈਕਾਟ ਕਰ ਦੇਣਗੇ। ਪਾਕਿਸਤਾਨ ਪਾਕਿਸਤਾਨ ਦੇ ਵਿੱਚ ਭਾਵੇਂ ਸਿੱਖ ਬਹੁਤ ਘੱਟ ਗਿਣਤੀ 'ਚ ਹੈ, ਪਰ ਦੁਨੀਆ 'ਚ ਸਿੱਖ ਬਹੁਤ ਗਿਣਤੀ 'ਚ ਹੈ ਔਰ ਦੁਨੀਆ 'ਚ ਪਾਕਿਸਤਾਨੀ ਵੀ ਬਹੁਤ ਗਿਣਤੀ 'ਚ ਹੈ। ਸੋ ਕਿਸੇ ਕੀਮਤ ਤੇ ਵੀ ਪਾਕਿਸਤਾਨ ਕਦੀ ਇਹ ਭੁੱਲ ਨਹੀਂ ਕਰੂਗਾ ਕਿ ਸ਼ਰਧਾਲੂਆਂ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਹੋਵੇ, ਕਿਉਂਕਿ ਦੁਨੀਆ ਭਰ 'ਚ ਜਿਹੜੇ ਪਾਕਿਸਤਾਨੀ ਨਾਗਰਿਕ ਬੈਠੇ ਨੇ ਉਹਨਾਂ ਦੀ ਜਾਨ ਨੂੰ ਖਤਰਾ ਬਣ ਜਾਣਾ ਕੈਨੇਡਾ 'ਚ, ਅਮਰੀਕਾ 'ਚ, ਜਿੱਥੇ ਬਹੁਤ ਗਿਣਤੀ ਸਿੱਖਾਂ ਦੀ ਹੈ, ਯੂਕੇ ਦੇ ਵਿੱਚ। ਪਰ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖੋ ਪਿਛਲੇ ਸਮਿਆਂ 'ਚ ਹੋਈਆਂ ਨਹੀਂ, ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਨਹੀਂ। ਜੇ ਸ਼ਰਧਾਲੂ ਪਾਕਿਸਤਾਨ ਜਾਂਦੇ ਹੈ ਤੇ ਪਾਕਿਸਤਾਨ ਦੀ ਇਹ ਜ਼ਿੰਮੇਵਾਰੀ ਹੈ ਸਿਕਿਉਰਿਟੀ ਦੇਣਾ, ਕਿਉਂਕਿ ਜਦੋਂ ਪਾਕਿਸਤਾਨ ਦੇ ਸ਼ਰਧਾਲੂ ਭਾਰਤ ਵਾਲੇ ਪਾਸੇ ਆਉਣਗੇ ਤੇ ਜ਼ਿੰਮੇਵਾਰੀ ਹੈ। ਪਾਕਿਸਤਾਨ 'ਚ ਬਹੁਤ ਵੱਡੀ ਗਿਣਤੀ 'ਚ ਅਜਿਹੇ ਹਿੰਦੂ ਭਾਈਚਾਰੇ ਦੇ ਲੋਕ ਨੇ ਜਿਨ੍ਹਾਂ ਦੇ ਪਰਿਵਾਰ ਦਾ ਜੀ ਜੇ ਕੋਈ ਸਵਰਗ ਸਿਧਾਰ ਜੇ ਤੇ ਉਹ ਅਸਥੀਆਂ ਇੱਥੇ ਗੰਗਾ ਦੇ ਵਿੱਚ ਬਹਾਈਆਂ ਜਾਂਦੀਆਂ ਨੇ। ਸੋ ਇਸ ਕਰਕੇ ਇਹ ਆਸਥਾ ਦੀਆਂ ਗੱਲਾਂ ਨੇ। ਪਾਕਿਸਤਾਨ 'ਚ ਕਿੱਡੇ ਵੱਡੇ ਮੰਦਰ ਨੇ, ਉੱਥੇ ਜਾਂਦੇ ਨੇ ਬਹੁਤ ਸਾਰੇ ਹਿੰਦੂ ਭਾਈਚਾਰੇ ਦੇ ਲੋਕ, ਉੱਥੋਂ ਦੇ ਲੋਕ ਵੀ ਆਉਂਦੇ ਨੇ, ਉੱਥੋਂ ਦੇ ਹਿੰਦੂ ਵੀ ਭਾਰਤ ਦੇ ਮੰਦਰਾਂ 'ਚ ਆਉਂਦੇ ਨੇ, ਉੱਥੋਂ ਦੇ ਸਿੱਖ ਸਾਡੇ ਇੱਥੇ ਦਰਬਾਰ ਸਾਹਿਬ ਆਉਂਦੇ ਨੇ, ਬਾਕੀ ਥਾਵਾਂ ਤੇ ਆਉਂਦੇ ਨੇ, ਔਰ ਜਿਹੜੇ ਉੱਥੋਂ ਦੇ ਮੁਸਲਿਮ ਨੇ ਉਹ ਵੀ ਆਉਂਦੇ ਨੇ ਧਾਰਮਿਕ ਥਾਵਾਂ ਤੇ ਯਾਤਰਾ ਕਰਨ, ਔਰ ਸਾਡੇ ਦੇਸ਼ ਦੇ ਮੁਸਲਿਮ ਵੀ ਜਾਂਦੇ ਨੇ। ਜਿਹੜੀਆਂ ਗੱਲਾਂ ਆਸਥਾ ਨਾਲ ਜੁੜੀਆਂ ਹੈ, ਅਗਰ ਉਹਨਾਂ ਨੂੰ ਇਸ ਤਰ੍ਹਾਂ ਰੋਕਾਂ ਲੱਗਣਗੀਆਂ ਤੇ ਫਿਰ ਉਹ ਵਿਵਾਦ ਹੋਣਾ ਲਾਜ਼ਮੀ ਹੈ। ਹੁਣ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਕੇਂਦਰ ਸਰਕਾਰ ਦੀ, ਬੀਜੇਪੀ ਦੇ ਸਿੱਖ ਲੀਡਰਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਕਿਵੇਂ ਗੱਲ ਬੀਜੇਪੀ ਅੱਗੇ ਰੱਖਦੇ ਨੇ।
ਜੀ
ਔਰ ਬੀਜੇਪੀ ਪਿਛਲੇ ਸਮਿਆਂ 'ਚ ਸਿੱਖਾਂ ਬਾਰੇ ਕਈ ਚੰਗੇ ਫੈਸਲੇ ਕਰ ਚੁੱਕੀ ਹੈ, ਜਿਹਦੇ ਕਰਕੇ ਬੀਜੇਪੀ ਦਾਅਵਾ ਕਰਦੀ ਹੈ ਕਿ ਅਸੀਂ ਬਿਲਕੁਲ ਸਿੱਖਾਂ ਦੇ ਨਾਲ ਆ, ਅਸੀਂ ਇੱਕ ਮਿੱਕ ਆ। ਔਰ ਨਰਿੰਦਰ ਮੋਦੀ ਸਾਹਿਬ ਦਸਤਾਰ ਕਈ ਵਾਰ ਸਜਾਉਂਦੇ ਨੇ, ਉਹਨਾਂ ਦੇ ਪੱਗ ਬੰਨ੍ਹੀ ਜਾਂਦੀ ਹੈ, ਅਮਿਤ ਸ਼ਾਹ ਪੱਗ ਬੰਨ੍ਹਦੇ ਕਈ ਵਾਰ, ਕਿਉਂਕਿ ਸਿੱਖ ਲੋਕ ਬੰਨ੍ਹਦੇ ਉਹਨਾਂ ਦੇ। ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਨੇ ਉਹ ਨਾਇਬ ਸਿੰਘ ਸੈਣੀ ਕਈ ਵਾਰ ਪੱਗ ਬੰਨ੍ਹ ਕੇ ਪੰਜਾਬ ਆਉਂਦੇ ਨੇ। ਹੁਣ ਜਦੋਂ ਉਹਨਾਂ ਦੇ ਪੱਗ ਪਾਈ ਜਾਂਦੀ ਹੈ, ਉਹ ਸਿੱਖ ਹੀ ਪੱਗ ਬੰਨ੍ਹਦੇ ਨੇ ਨਾ ਉਹਨਾਂ ਦੇ, ਤੇ ਉਹ ਸਿੱਖ ਲੀਡਰ ਹੀ ਨੇ।
ਜੀ
ਤੇ ਜਿਹੜੇ ਸਿੱਖ ਲੀਡਰ ਉਹਨਾਂ ਨੂੰ ਦਸਤਾਰ ਦੀ ਅਹਿਮੀਅਤ ਸਮਝਾਉਂਦੇ ਨੇ ਵੀ ਸਿੱਖ ਧਰਮ 'ਚ ਪੱਗ ਦੀ ਅਹਿਮੀਅਤ ਕੀ ਹੈ, ਅਸੀਂ ਤੁਹਾਡੇ ਤਾਂ ਬੰਨ੍ਹ ਰਹੇ ਹਾਂ ਪੱਗ, ਤੇ ਕੀ ਫਿਰ ਉਹ ਉਹਨਾਂ ਨੂੰ ਇਹ ਨਹੀਂ ਦੱਸਣਗੇ ਕਿ ਬਾਬੇ ਨਾਨਕ ਦੀ ਧਰਤੀ ਦੀ ਅਹਿਮੀਅਤ ਕੀ ਹੈ, ਨਨਕਾਣਾ ਸਾਹਿਬ ਦੀ ਅਹਿਮੀਅਤ ਕੀ ਹੈ, ਕਰਤਾਰਪੁਰ ਸਾਹਿਬ ਦੀ ਅਹਿਮੀਅਤ ਕੀ ਹੈ? ਮੈਨੂੰ ਲੱਗਦਾ ਹੁਣ ਉਹਨਾਂ ਦੀ ਜ਼ਿੰਮੇਵਾਰੀ ਵੱਡੀ ਬਣ ਗਈ ਕਿ ਉਹ ਬੀਜੇਪੀ ਨੂੰ ਸਮਝਾਉਣ ਕਿ ਇਹ ਜਿਹੜੇ ਫੈਸਲੇ ਨੇ ਆਸਥਾ ਨਾਲ ਜੁੜੇ ਹੋਏ, ਇਹ ਦੂਸਰੇ ਦੇਸ਼ ਦੇ ਲਈ ਵੀ ਓਡੀ ਵੱਡੀ ਚੁਣੌਤੀ ਹੈ। ਅਗਰ ਇੱਧਰੋਂ ਮਨਜ਼ੂਰੀ ਮਿਲਦੀ ਹੈ, ਵੀਜ਼ਿਆਂ ਦੀ ਅਰਜ਼ੀ ਹੁੰਦੀ ਹੈ, ਅਗਰ ਉਹ ਵੀਜ਼ੇ ਨਹੀਂ ਦੇਣਗੇ ਤੇ ਫਿਰ ਪਾਕਿਸਤਾਨ ਦਾ ਵੀ ਵਿਰੋਧ ਬਹੁਤ ਵੱਡੇ ਪੱਧਰ 'ਚ ਹੋਊਗਾ ਅਗਰ ਉਹ ਵੀਜ਼ੇ ਨਹੀਂ ਦਿੰਦੇ।
ਜੀ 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 ਬਿਲਕੁਲ ਡੱਲਾ ਜੀ, ਜਦ ਇਹ ਵੈਸੇ ਹੁਣ ਹੁਣ ਤਾਂ ਇਹ ਗੱਲ ਸਮਝਾਣੀ ਹੋਰ ਵੀ ਸੌਖੀ ਲੱਗ ਰਹੀ ਹੈ, ਜਦੋਂ ਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਕ੍ਰਿਕਟ ਮੈਚ ਵੀ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਸ਼ਰਧਾ ਦੇ ਅੱਗੇ ਤਾਂ ਨਤਮਸਤਕ ਹੋਣਾ ਹੀ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਬਹੁਤ ਹੀ ਖਾਸ ਮੁੱਦਿਆਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।